ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਮੇਰਾ ਨਾਮ ਗੁਰਸਿਫਤ ਕੌਰ। ਮੈਂ ਤੁਹਾਨੂੰ ਅੱਜ ਚਾਰ ਸਾਹਿਬਜ਼ਾਦਿਆਂ ਦੀ ਕਵਿਤਾ ਸੁਣਾਉਣ ਜਾ ਰਹੀ ਹਾਂ। ਗੁਰੂ ਗੋਬਿੰਦ ਸਿੰਘ ਦੇ ਪੁੱਤਰ ਚਾਰੇ, ਪਿਤਾ ਦੇ ਪਰਛਾਵੇਂ, ਮਾਤਾ ਜੀਤੋ ਦੇ ਪਿਆਰੇ, ਸੁੰਦਰ ਸੋਹਣੇ ਸਾਹਿਬਜ਼ਾਦੇ, ਗੁਰੂ ਤੇਗ ਬਹਾਦਰ ਦੇ ਪੋਤੇ, ਦਾਦੀ ਮਾਂ ਗੁਜਰੀ ਦੇ ਰਾਜ ਦੁਲਾਰੇ। ਵੱਡੇ ਸਾਹਿਬਜ਼ਾਦੇ ਅਜੀਤ ਤੇ ਜੁਝਾਰ ਪਾ ਗਏ ਸ਼ਹੀਦੀ ਹੋਏ। ਹੋਈ ਜਦੋਂ ਚਮਕੌਰ ਦੀ ਜੰਗ ਸੀ। ਛੋਟੇ ਸਾਹਿਬਜ਼ਾਦੇ ਜ਼ੋਰਾਵਰ ਤੇ ਫਤਿਹ ਫਤਿਹ ਬੱਚੇ ਸੀ, ਮਾਸੂਮ ਭਾਵੇਂ ਹੌਸਲੇ ਬੁਲੰਦ ਸੀ। ਨੰਨਿਆਂ ਵਿੱਚ ਚੜ੍ਹਾਈ ਦੇ ਸੀ ਹੁਕਮ ਹੋਏ। ਡੋਲ ਡੋਲੇ ਨਹੀਂ ਸਾਹਿਬਜ਼ਾਦੇ, ਧਰਮ ਦੀ ਖਾਤਰ ਵਾਰ ਗਏ ਜਿੰਦ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।